ਨਮਸਕਾਰ ਜੀ, welcome Samana Today news. ਅੱਜ ਸਮਾਣਾ ਟਰੈਫਿਕ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਦੌਰਾਨ ਦੋ ਪਹੀਆ ਵਾਹਨਾਂ ਦੇ ਚਲਾਨ ਕੱਟੇ ਗਏ। ਜ਼ਿਆਦਾਤਰ ਚਲਾਨ ਮੋਟਰਸਾਈਕਲ ਚਲਾਉਂਦੇ ਸਮੇਂ ਮੋਬਾਈਲ ਦੀ ਵਰਤੋਂ ਕਰਨ ਵਾਲੇ ਲੋਕਾਂ ਦੇ ਕੱਟੇ ਗਏ। ਟਰੈਫਿਕ ਪੁਲਿਸ ਮੁਖੀ ਸੇਵਕ ਸਿੰਘ ਨੇ ਦੱਸਿਆ ਕਿ ਐਸਐਸਪੀ ਪਟਿਆਲਾ ਅਤੇ ਟਰੈਫਿਕ ਪੁਲਿਸ ਡੀਐਸਪੀ ਦੇ ਹੁਕਮਾਂ ਨੂੰ ਦੇਖਦਿਆਂ ਅੱਜ ਇਹ ਚਲਾਨ ਕੀਤੇ ਜਾ ਰਹੇ ਹਨ ਅਤੇ ਨਵੇਂ ਕਾਨੂੰਨ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਇਹ ਮੁਹਿੰਮ ਸਾਡੀ ਰੋਜ਼ਾਨਾ ਜਾਰੀ ਰਹੇਗੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਅੱਜ ਤਕਰੀਬਨ ਗਿਆਰਾਂ ਚਲਾਨ ਕੱਟਤੇ। ਮੋਬਾਈਲ ਨਾਕਾਬੰਦੀ ਲਾਈ ਹੋਈ ਹੈ ਜੀ, ਕਦੇ ਚਾਰ ਚਾਰ ਪੰਜ ਜਗ੍ਹਾ ਤੇ ਅਲੱਗ-ਅਲੱਗ ਦੇਖ ਕੇ ਜੀ। ਜਿਵੇਂ ਜ਼ਿਆਦਾ ਅਸੀਂ ਚਲਾਨ ਕਰ ਰਹੇ ਹਾਂ ਤੇ ਮੋਬਾਈਲ ਫੋਨ ਸੁਣਦੇ ਜਾਂਦੇ ਨੇ ਵਹੀਕਲਾਂ ਤੇ। ਬਾਕੀ ਜਿਹੜੇ ਨਵੇਂ ਕਾਨੂੰਨ ਆਏ ਨੇ, ਉਹਨਾਂ ਬਾਰੇ ਜਾਣਕਾਰੀ ਵੀ ਦਿੰਦੇ ਆ ਤੇ ਸਮਝਾਉਂਦੇ ਵੀ ਆ ਤੇ ਚਲਾਨ ਵੀ ਕਰ ਰਹੇ ਆ ਜੀ। ਠੀਕ ਹੈ ਜੀ। ਮਾਣਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਤੇ ਡੀਐਸਪੀ ਟ੍ਰੈਫਿਕ ਦੀਆਂ ਹਦਾਇਤਾਂ ਮੁਕਾ- ਮੁਤਾਬਕ ਜੀ ਵੱਧ ਤੋਂ ਵੱਧ ਚਲਾਨ ਕਰੇ ਜਾ ਰਹੇ ਨੇ। ਕੱਲ੍ਹ ਵੀ ਬਹੁਤ ਕਰੇ ਨੇ ਤੇ ਚਲੋ ਇਹਦੇ ਨਾਲ ਸ- ਕੁਝ ਸੁਧਾਰ ਹੋਊਗਾ ਸੜਕ ਸੁਰੱਖਿਆ ਦਾ ਇਹਦਾ ਵੀ ਜੀ। ਠੀਕ ਹੈ ਨਾ?
ਅੱਗੇ ਵੀ ਇਹ ਮੁਹਿੰਮ ਜਾਰੀ ਰਹੇਗੀ?
ਐਵੇਂ ਹੀ ਜਾਰੀ ਰਹੂਗੀ ਜੀ, ਐਵੇਂ ਹੀ ਜਾਊਗੀ।